ਪਾਣੀ ਗਰਮ ਕਰਨ ਵਾਲੀ ਲੋਹੇ ਦੀ ਰੌਡ ਨੂੰ ਤੁਸੀਂ ਜਰਾਬ ਪਾਉਂਦੇ ਸਾਰ ਹੀ ਨਾ ਹੈਰਾਨ ਹੋ ਜਾਓਗੇ ਵੀ ਇੰਨੇ ਕਮਾਲ ਦੇ ਟਿਪਸ ਲੈ ਕੇ ਹਾਜ਼ਰ ਹਾਂ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਤੇ ਚਲਿਏ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਤੇ ਚਲਿਏ ਜੀ, ਦੇਖਦੇ ਹਾਂ ਅੱਜ ਦੀ ਵੀਡੀਓ ਤੇ ਨਾਲ ਅੱਜ ਦੇ ਟਿਪਸ ਜਿਹੜੇ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰਨ ਲੱਗੀ ਹਾਂ।
ਸਾਡੇ ਕੋਲ ਘਰ ਹੀ ਜਰਾਬਾਂ ਹੁੰਦੀਆਂ, ਉਹਨਾਂ ਨੂੰ ਅਸੀਂ ਬੇਕਾਰ ਸਮਝ ਕੇ ਨਾ, ਜਿਹੜੇ ਰੰਗ ਬਿਰੰਗੀ ਜਰਾਬਾਂ ਹੁੰਦੀਆਂ, ਆਪਾਂ ਸੁੱਟ ਦਿੰਦੇ ਆ। ਆਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਜਰਾਬਾਂ ਨੂੰ ਬਿਲਕੁਲ ਨਹੀਂ ਸੁੱਟਣਾ ਹੈਗਾ। ਹੁਣ ਇਹਦਾ ਇਸਤੇਮਾਲ ਇੰਨੇ ਵਧੀਆ ਤਰੀਕੇ ਨਾਲ ਆਪਾਂ ਅੱਜ ਕਰਾਂਗੇ। ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆ ਜਿੰਨੀ ਵੀ ਸਰਦੀਆਂ ਦੇ ਕੱਪੜੇ ਵਗੈਰਾ ਮੈਂ ਕੱਢੇ ਸੀ ਨਾ, ਉਹਦੇ ਬਾਅਦ ਜਿੰਨੇ ਵੀ ਆਪਣੀਆਂ ਜਰਾਬਾਂ ਵਗੈਰਾ ਨਿਕਲੀਆਂ ਰੰਗ ਬਿਰੰਗੀਆਂ, ਉਹ ਮੈਂ ਇਕੱਠੀਆਂ ਕਰ ਲਈਆਂ ਸੀਗੀਆਂ। ਅਤੇ ਇਹਦੇ ਨਾਲ ਆਪਾਂ ਇੰਨੇ ਵਧੀਆ ਟਿਪਸ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇਹ ਟਿਪਸ ਵਗੈਰਾ ਵੀ ਹੋ ਸਕਦੇ ਆ। ਅਤੇ ਚਲਿਏ ਦੇਖਦੇ ਹਾਂ। ਇੱਧਰ ਦੇਖ ਸਕਦੇ ਵੱਡੀ ਛਤਰੀ ਆਪਣੇ ਕੋਲ, ਇਹਨੂੰ ਰੱਖਣਾ ਹੈ ਨਾ ਬਹੁਤ ਔਖਾ ਕੰਮ ਹੈ, ਕਦੀ ਇੱਧਰੋਂ ਕਦੀ ਉੱਧਰੋਂ, ਚੂਹੇ ਵੀ ਟੁੱਕ ਵਗੈਰਾ ਦਿੰਦੇ। ਜਿਹੜੇ ਆਪਾਂ ਇੱਦਾਂ ਥੱਲੇ ਵਗੈਰਾ ਕਿਤੇ ਹੈ ਨਾ ਬੈੱਡਾਂ 'ਤੇ ਰੱਖਦੀ ਹਾਂ। ਇੱਥੇ ਕੀ ਕਰਨਾ, ਇੱਕ ਮੈਂ ਵੱਡੀ ਜਰਾਬ ਲਈ, ਤੁਸੀਂ ਦੇਖ ਸਕਦੇ ਇਹਦੇ ਵਿੱਚ ਆਪਾਂ ਛਤਰੀ ਵਗੈਰਾ ਪਾ ਕੇ ਰੱਖ ਦੇਣੀ ਹੈ। ਤੁਸੀਂ ਇਹਨੂੰ ਟੰਗ ਵੀ ਸਕਦੇ ਹੋ, ਇਹਨਾਂ ਨੂੰ ਛਤਰੀ ਨੂੰ ਸੀ ਕੇ ਵੀ, ਮਤਲਬ ਜਿਹੜੀ ਜਰਾਬ ਆਪਾਂ ਪਾਈ ਉਹਨੂੰ ਸੀ ਕੇ ਨਾ ਤੁਸੀਂ ਇਹਨੂੰ ਸਾਈਡ 'ਤੇ ਵੀ ਰੱਖ ਸਕਦੇ ਹੋ। ਚੂਹੇ ਵਗੈਰਾ ਦਾ ਟੋਕਣਾ ਵੀ ਨਹੀਂ ਹੈਗਾ ਤਾਂ ਤੁਹਾਨੂੰ ਆਸਾਨੀ ਨਾਲ ਮਿਲ ਜਾਣੀ ਹੈ ਛਤਰੀ ਜਿੱਥੇ ਤੁਸੀਂ ਰੱਖੀ ਹੋਊਗੀ। ਇਹ ਤੁਸੀਂ ਬੱਚਿਆਂ ਦੀ ਜਿਹੜੀਆਂ ਵੱਡੀਆਂ ਪਜਾਮੀਆਂ ਹੁੰਦੀਆਂ ਨਾ, ਉਹ ਵੀ ਤੁਸੀਂ ਲੈ ਸਕਦੇ ਹੋ, ਜਾਂ ਗੋਡੇ ਵਗੈਰਾ ਹੁੰਦੇ ਫਾਲਤੂ, ਉਹ ਵੀ ਤੁਸੀਂ ਇਸ 'ਤੇ ਛਤਰੀ ਪਾਉਣ ਵਾਸਤੇ ਇਸਤੇਮਾਲ ਕਰ ਸਕਦੇ ਹੋ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਵਾਈਟ ਕਲਰ ਦੇ ਡੱਬੇ ਹੁੰਦੇ, ਇਹਨਾਂ ਵਿੱਚ ਜਿਹੜਾ ਸਮਾਨ ਪਾਇਆ ਉਹ ਸਾਰਾ ਐਨ ਦਿਖਦਾ ਹੈ ਨਾ। ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਕਵਰ ਕਰ ਸਕਦੇ ਹਾਂ? ਆਹ ਸਾਡੇ ਕੋਲ ਜਰਾਬਾਂ ਹੈਗੀਆਂ, ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਵਾਸ਼ ਕਰ ਲੈਣਾ ਜਰਾਬਾਂ ਨੂੰ। ਅਤੇ ਆਪਾਂ ਇਹਨਾਂ ਨੂੰ ਦੇਖ ਸਕਦੇ, ਤੁਸੀਂ ਵੱਡੇ ਤੋਂ ਵੱਡਾ ਡੱਬਾ ਵੀ ਤੁਸੀਂ ਜਰਾਬ ਦੇ ਵਿੱਚ ਪਾ ਸਕਦੇ ਹੋ। ਇਹਨਾਂ ਨਾਲ ਆਪਾਂ ਜਰਾਬਾਂ ਨਾਲ ਨਾ ਇਹਨਾਂ ਨੂੰ ਕਵਰ ਕਰ ਲੈਣਾ ਡੱਬਿਆਂ ਨੂੰ ਸਾਰਿਆਂ ਨੂੰ। ਬਹੁਤ ਵਧੀਆ ਕਮਾਲ ਦੇ ਟਿਪਸ ਹੁੰਦੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹਨਾਂ ਨੂੰ ਜ਼ਰੂਰ ਤੁਸੀਂ ਆਪਣੇ ਘਰ ਦੇ ਵਿੱਚ ਇਸਤੇਮਾਲ ਕਰਕੇ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਇਹ ਟਿਪਸ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਇੱਕ ਤਾਂ ਤੁਹਾਨੂੰ ਫਾਇਦਾ ਇਹ ਹੋ ਜਾਣਾ ਕਿ ਇੱਕ ਤਾਂ ਇਹਦੇ ਨਾਲ ਜਿਹੜੇ ਡੱਬੇ ਹੈਗੇ kitchen ਦੇ ਹੋ ਗਏ ਆ ਨਾ, ਜਾਂ ਬੋਤਲਾਂ ਹੋ ਗਈਆਂ ਤੇਲ ਦੀਆਂ ਹੋ ਗਈਆਂ, ਜਾਂ ਬੱਚੇ ਦੀਆਂ ਬੋਤਲਾਂ ਹੋ ਗਈਆਂ, ਉਹ ਤੁਹਾਡੀਆਂ ਖਰਾਬ ਨਹੀਂ ਹੋਣੀਆਂ ਹੈਗੀਆਂ, ਡੱਬੇ ਉੱਦਾਂ ਦੇ ਉੱਦਾਂ ਸਾਫ਼ ਸੁਥਰੇ ਰਹਿਣੇ ਆ। ਦੂਜਾ ਇਹ ਹੈ ਕਿ ਵੀ ਸਮਾਨ ਸਾਹਮਣੇ ਤੁਸੀਂ ਖਾਣ ਪੀਣ ਦਾ ਵੀ ਰੱਖਿਆ ਹੁੰਦਾ ਤਾਂ ਬੱਚੇ ਵੀ ਛੱਡਦੇ ਨਹੀਂ ਹੈਗੇ, ਆਪ ਵੀ ਨਾ ਕਦੇ ਕਦੇ ਇਹ ਵੀ ਖਾ ਲਈ, ਉਹ ਵੀ ਖਾ ਲਈ, ਹੈ ਨਾ। ਉਹ ਵੀ ਤੁਹਾਡਾ ਐਨ ਬਿਲਕੁਲ ਸੇਫ ਰਹੂਗਾ, ਕਿਉਂਕਿ ਜਦੋਂ ਸਮਾਨ ਨਹੀਂ ਤੁਹਾਨੂੰ ਦਿਖੂਗਾ ਸਾਹਮਣੇ ਇੱਦਾਂ ਪਿਆ ਵਾ, ਜ ਜਰਾਬਾਂ ਵਗੈਰਾ ਦਾ ਕਵਰ ਵਗੈਰਾ ਤੁਸੀਂ ਚੜ੍ਹਾ ਦਿੱਤੇ ਹੋਣਾ, ਤਾਂ ਉਹ ਵੀ ਥੋੜ੍ਹਾ ਥੋੜ੍ਹਾ ਜਿਹਾ ਸੇਫ ਰਹੂਗਾ, ਖਰਚਾ ਵੀ ਥੋੜ੍ਹਾ ਥੋੜ੍ਹਾ ਜਿਹਾ ਕੰਟਰੋਲ ਹੋਊਗਾ। ਤੁਸੀਂ ਦੇਖ ਸਕਦੇ ਹੋ। I hope ਇਹ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਚਲਿਏ ਜੀ, ਹੁਣ ਤਾਂ ਤੀਜੇ ਆਈਡੀਆ ਵੱਲ ਚੱਲਦੇ ਹਾਂ। ਇੱਥੇ ਪਜਾਮੀ ਸੀਗੀ, ਗਰਮ ਪਜਾਮੀ, ਤੁਸੀਂ ਦੇਖ ਸਕਦੇ ਇਲਾਸਟਿਕ ਵਗੈਰਾ ਖਰਾਬ ਹੋ ਗਈ ਸੀ, ਫਟ ਗਈ ਸੀ। ਇਹਦਾ ਇਸਤੇਮਾਲ ਆਪਾਂ ਇੰਨੇ ਵਧੀਆ ਢੰਗ ਨਾਲ ਤੁਹਾਨੂੰ ਕਰਕੇ ਦੱਸਣਾ। ਕੱਚ ਦੇ ਗਲਾਸ ਆਪਣੇ ਸਾਰਿਆਂ ਦੇ ਘਰ ਹੁੰਦੇ ਆ ਨਾ, ਇਹਨਾਂ ਕੱਪ ਹੋ ਗਏ, ਗਲਾਸ ਹੋ ਗਏ ਜਾਂ ਪਲੇਟਾਂ ਹੋ ਗਈਆਂ, ਟੁੱਟਣ ਦਾ ਡਰ ਲੱਗਿਆ ਰਹਿੰਦਾ ਇਹਨਾਂ ਤੋਂ। ਅਤੇ ਇੱਕ ਤਾਂ ਇਹ ਹੁੰਦਾ, ਇੱਕ ਤਾਂ ਇਹਨੂੰ ਵੀ ਸੇਫ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਰੱਖ ਸਕਦੇ ਤਾਂ ਕਿ ਟੁੱਟੇ ਨਾ। ਤੁਸੀਂ ਦੇਖ ਸਕਦੇ ਹੋ, ਇੱਕ 'ਤੇ ਇੱਕ ਅੱਧਾ ਗਲਾਸ ਮੈਂ ਚਿਣ ਦਿੱਤੇ ਆ, ਪੰਜ ਛੇ ਗਲਾਸ ਸੀਗੇ ਸਾਰੇ ਚਿਣ ਕੇ ਅਤੇ ਆਪਾਂ ਇਹਨੂੰ ਇਸ ਤਰ੍ਹਾਂ ਕਵਰ ਕਰ ਲੈਣਾ। ਜਿਹੜੇ ਥੱਲੜੀ ਸਾਈਡ ਹੈ ਨਾ, ਇੱਧਰ ਆਪਾਂ ਗੱਠ ਦੇ ਦੇਣੀ ਇਹਨੂੰ।
ਗੱਠ ਬੰਨ੍ਹ ਕੇ ਅਤੇ ਦੂਜੇ ਬੰਨੇ ਆਪਾਂ ਇੱਦਾਂ ਹੀ ਰਹਿਣ ਦੇਣਾ, ਉਹਨੂੰ ਆਪਾਂ ਕਿਸੇ ਚੀਜ਼ ਨਾਲ ਕਵਰ ਨਹੀਂ ਕਰਨਾ ਹੈਗਾ। ਤੁਸੀਂ ਚਾਹੋ ਤਾਂ ਉਸ ਬੰਨੇ ਵੀ ਤੁਸੀਂ ਗਲਾਸ ਵਗੈਰਾ ਜੇ ਤੁਹਾਡੇ ਕੋਲ ਐਕਸਟਰਾ ਹੈਗਾ, ਤੁਸੀਂ ਉਹ ਪਾ ਕੇ ਰੱਖ ਸਕਦੇ ਹੋ। ਅਤੇ ਆਪਾਂ ਇਹਨੂੰ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਗੱਠ ਵਗੈਰਾ ਦੇ ਕੇ ਅਤੇ ਇਸ ਤਰ੍ਹਾਂ ਤੁਸੀਂ ਹੈਂਗ ਕਰਕੇ ਇਹਨੂੰ ਰੱਖ ਸਕਦੇ ਹੋ ਇਕੱਠਾ ਇਸ ਤਰ੍ਹਾਂ ਉੱਪਰ ਨੂੰ ਇੱਦਾਂ ਬੰਨ੍ਹ ਕੇ, ਅਤੇ ਇਹ ਤੁਹਾਡੇ ਗਲਾਸ ਬਿਲਕੁਲ ਸਿਕਿਉਰ ਰਹਿਣੇ, ਬਿਲਕੁਲ ਡਿੱਗਣੇ ਨਹੀਂ ਹੈਗੇ, ਨਾ ਟੁੱਟਣੇ ਹੈਗੇ। ਅਗਰ ਤੁਹਾਨੂੰ ਕੱਚ ਦੇ ਗਲਾਸਾਂ ਦੀ ਲੋੜ ਪਈ ਤਾਂ ਤੁਸੀਂ ਇਸ ਤਰ੍ਹਾਂ ਇਹਦਾ ਕੱਢ ਵੀ ਸਕਦੇ ਹੋ, ਕੱਢ ਕੇ ਫਿਰ ਧੋ ਕੇ ਮਾਂਜ ਕੇ ਤੁਸੀਂ ਇਸ ਤਰ੍ਹਾਂ ਹੀ ਸੁਕਾ ਕੇ ਰੱਖ ਸਕਦੇ ਹੋ। ਹੈ ਨਾ ਕਮਾਲ ਦੀ ਟਿਪਸ? I hope ਇਹ ਵੀ ਟਿਪਸ ਤੁਹਾਨੂੰ ਵਧੀਆ ਅਤੇ ਪਸੰਦ ਆਈ ਹੋਊਗੀ। ਚਲਿਏ ਜੀ ਅਗਲੀ ਟਿਪਸ ਵੱਲ ਚੱਲਦੇ ਹਾਂ। ਆਪਣੇ ਪਾਸ ਇੱਥੇ ਦੀਏ ਵਗੈਰਾ ਪਏ ਸੀਗੇ, ਕਿਉਂਕਿ ਦੀਵਾਲੀ ਦੇ ਦਿਨਾਂ ਦੇ ਦੀਏ ਕਾਫੀ ਬਚ ਜਾਂਦੇ, ਤਾਂ ਕਈ ਇੱਧਰ ਡਿੱਗਦੇ, ਕਦੀ ਉੱਧਰ ਡਿੱਗਦੇ। ਸਿੰਪਲ ਜਿਹਾ ਤਰੀਕਾ ਦੱਸਾਂਗੀ। ਇੱਥੇ ਆਪਾਂ ਜਰਾਬ ਲੈਣੀ ਹੈ, ਜਰਾਬ ਦੇ ਵਿੱਚ ਆਪਾਂ ਜਿੰਨੇ ਵੀ ਦੀਵੇ ਹੈਗੇ ਨਾ ਸਾਰੇ ਇਹਦੇ ਵਿੱਚ ਪਾ ਲੈਣੇ। ਪਾ ਕੇ ਤੁਸੀਂ ਅਲਮਾਰੀ ਦੇ ਵਿੱਚ ਜਾਂ ਕਿਤੇ ਤੁਸੀਂ ਆਹ ਕੋਈ ਕੰਟੇਨਰ ਦੇ ਵਿੱਚ ਹੈ ਨਾ ਤੁਸੀਂ ਰੱਖ ਦਿਓ, ਐਨ ਸੇਫਲੀ, ਟੁੱਟਣੇ ਵੀ ਨਹੀਂ ਹੈਗੇ। ਅਗਲੀ ਦੀਵਾਲੀ ਨੂੰ ਵੀ ਤੁਸੀਂ ਇਹਨਾਂ ਨੂੰ ਇਸਤੇਮਾਲ ਕਰ ਸਕਦੇ ਹੋ। ਜਾਂ ਤਾਂ ਫਿਰ ਕੋਈ ਬਹੁਤ ਸਾਰੀਆਂ ਚੀਜ਼ਾਂ ਹੈ ਨਾ ਆਪਾਂ ਇਹਨਾਂ ਦੀਵਿਆਂ ਤੋਂ ਬਣਾ ਲੈਂਦੇ ਹਾਂ, ਉਹ ਵੀ ਤੁਸੀਂ ਬਣਾ ਕੇ ਰੱਖ ਸਕਦੇ ਹੋ। ਬਹੁਤ ਵਧੀਆ ਅਤੇ ਕਮਾਲ ਦੀਆਂ ਮਤਲਬ ਇਹ ਚੀਜ਼ਾਂ ਆਪਾਂ ਰੱਖ ਸਕਦੇ ਹਾਂ ਆਪਣੀ ਅਲਮਾਰੀ ਦੇ ਵਿੱਚ ਸੇਫਲੀ, ਕੋਈ ਵੀ ਨੁਕਸਾਨ ਵਗੈਰਾ ਕੁਛ ਨਹੀਂ ਹੈਗਾ ਇਹਦਾ, ਲੱਭਣ 'ਚ ਵੀ ਆਸਾਨੀ ਹੋਣੀ ਹੈ। ਅਤੇ ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਰੰਗ ਬਿਰੰਗੀਆਂ ਜਰਾਬਾਂ ਹੁੰਦੀਆਂ ਅਤੇ ਹੁਣ ਤੁਸੀਂ ਇਹਨਾਂ ਨੂੰ ਪਾਰਟੀ 'ਚ, ਵਿਆਹ 'ਚ, ਸ਼ਾਦੀ, ਸਕੂਲ 'ਚ ਪਾ ਕੇ, ਜਿੱਦਾਂ ਮਰਜ਼ੀ ਦਫ਼ਤਰਾਂ 'ਚ ਪਾ ਕੇ, ਜਿੱਦਾਂ ਮਰਜ਼ੀ ਰੰਗ ਬਿਰੰਗੀਆਂ ਜਰਾਬਾਂ ਪਾ ਕੇ ਜਾਓ, ਕਿਸੇ ਦੇ ਜੱਜਮੈਂਟ ਨਹੀਂ ਕਰਨਾ ਕਿ ਤੁਸੀਂ ਰੰਗ ਬਿਰੰਗੀਆਂ ਜਰਾਬਾਂ ਪਾਈਆਂ, ਇੱਕੋ ਜਿਹੀ ਲੱਗੂਗੀਆਂ ਰੰਗ ਬਿਰੰਗੀਆਂ ਜਰਾਬਾਂ। ਆਪਾਂ ਇੱਥੇ ਤੋਂ ਤੁਹਾਡੇ ਸਾਹਮਣੇ ਲਾਈਵ ਦੱਸ ਰਹੇ ਹਾਂ, ਦੇਖ ਸਕਦੇ ਤੁਸੀਂ ਇੱਥੇ ਆਪਾਂ ਜਰਾਬਾਂ ਪਾ ਲਈਆਂ, ਇੱਕ ਹੋਰ ਜਰਾਬ ਅਤੇ ਇੱਕ ਹੋਰ ਹੈ। ਅਤੇ ਇਹ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਸਾਡੇ ਕੋਲ ਜਿੱਦਾਂ ਸਕੂਲ ਦੀਆਂ ਹੋ ਗਈਆਂ, ਬੱਚੇ ਦੀ ਜਰਾਬਾਂ ਹੁੰਦੀਆਂ, ਜਾਂ ਆਪਣੇ ਕੋਲ ਕੋਈ ਜਰਾਬਾਂ ਮਤਲਬ ਹੁੰਦੀ ਆਪਾਂ ਪਾ ਕੇ ਜਾਣਾ ਹੁੰਦਾ, ਜਿਹੜੀਆਂ ਰੰਗ ਬਿਰੰਗੀਆਂ ਜਰਾਬਾਂ ਪਾਈਆਂ ਨਾ ਉਹਦੇ ਉੱਤੇ ਆਪਾਂ ਉਹ ਵਾਲੀ ਜਰਾਬਾਂ ਪਾ ਲੈਣੀਆਂ ਹੈ। ਅਤੇ ਜਿੱਦਾਂ ਆਪਾਂ ਹੁਣ ਜਰਾਬਾਂ ਸਿੱਟ ਦਿੰਦੇ ਆ ਹੈ ਨਾ, ਕੋਈ ਕੰਮ ਕੰਮ ਦਾ ਨਹੀਂ ਹੈਗਾ, ਚਲੋ ਇੱਧਰ ਸੁੱਟ ਦਿਓ, ਉੱਧਰ ਸੁੱਟੋ। ਸਰਦੀਆਂ ਬਹੁਤ ਜ਼ਿਆਦਾ ਪੈਣ ਡੀਆਂ, ਦੋ ਦੋ ਤਿੰਨ ਤਿੰਨ ਜਰਾਬਾਂ ਤਾਂ ਅੱਗੇ ਆਪਾਂ ਬੱਚਿਆਂ ਦੇ ਜਾਂ ਆਪਣੇ ਪਾ ਕੇ ਹੀ ਰੱਖਦੇ ਹਾਂ ਨਾ। ਸਕੂਲ ਨੂੰ ਜਾਂ ਤੁਸੀਂ ਕੋਲਜ ਵਗੈਰਾ ਕਿਤੇ ਜਾਣਾ, ਤੁਸੀਂ ਇਸ ਤਰ੍ਹਾਂ ਜਰਾਬਾਂ ਪਾ ਸਕਦੇ ਹੋ। ਇਹਦੇ ਉੱਪਰ ਤੁਸੀਂ ਸਕੂਲ ਵਾਲੀਆਂ ਜਾਂ ਨੋਰਮਲ ਜਰਾਬਾਂ ਜਿਹੜੀਆਂ ਹੋਰ ਪਾਉਂਦੇ ਉਹ ਵੀ ਤੁਸੀਂ ਪਾ ਸਕਦੇ ਹੋ। ਕਿਸੇ ਨੂੰ ਕੋਈ ਜੱਜਮੈਂਟ ਨਹੀਂ ਹੋਣਾ ਕਿ ਥੱਲੇ ਤੁਸੀਂ ਰੰਗ ਬਿਰੰਗੀਆਂ ਜਰਾਬਾਂ ਪਾਈਆਂ ਹੈ। ਬਹੁਤ ਵਧੀਆ ਅਤੇ ਕਮਾਲ ਦੇ ਟਿਪਸ। ਅੱਜ ਕੱਲ੍ਹ ਤਾਂ ਸਰਦੀਆਂ 'ਚ ਬੱਚੇ ਦਾ ਮਿੰਟਾਂ ਸਕਿੰਟਾਂ ਦੇ ਵਿੱਚ ਜਰਾਬਾਂ ਗਿੱਲੀਆਂ ਕਰ ਲੈਂਦੇ ਹੈ ਨਾ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਪਾਊਡਰ ਵਗੈਰਾ ਜ਼ਰੂਰ ਛਿੜਕਾ ਲਿਓ, ਕਿਉਂਕਿ ਪਸੀਨੇ ਜਦੋਂ ਪਸੀਨਾ ਪੈਂਦਾ ਤਾਂ ਬਹੁਤ ਜ਼ਿਆਦਾ ਫਿਰ ਸਮੈਲ ਵਗੈਰਾ ਆਉਣ ਲੱਗ ਜਾਂਦੀ ਹੈ ਨਾ ਜਰਾਬਾਂ ਦੇ ਵਿੱਚ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ।
ਸਾਡੇ ਕੋਲ ਸਾਰਿਆਂ ਦੇ ਘਰ ਨਾ ਆਹ ਵਾਲੇ ਹੀਟਰ ਤਾਂ ਹੁੰਦੇ ਹੀ ਹੈ, ਹੈ ਨਾ, ਆਹ ਤੁਸੀਂ ਦੇਖ ਸਕਦੇ ਹੋ। ਬਟ ਇਹਨਾਂ ਨੂੰ ਰੱਖੇ ਰੱਖੇ ਜੰਗ ਪੈ ਜਾਂਦਾ ਹੈ ਨਾ। ਪਰ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਰੱਖਣਾ ਦੱਸਾਂਗੀ ਨਾ ਇਹ ਵਾਲਾ, ਤੇ ਉਹ ਕਦੀ ਵੀ ਜੰਗ ਨਹੀਂ ਤੁਹਾਡੇ ਇਹ ਵਾਲੇ ਹੀਟਰ ਨੂੰ, ਪਾਣੀ ਗਰਮ ਕਰਨ ਵਾਲੇ ਨੂੰ ਪੈਣਾ ਹੈ, ਰੋਡ ਨੂੰ। ਆਹ ਦੇਖਦੇ ਆਪਾਂ ਕੀ ਕਰਨਾ, ਇੱਥੇ ਇੱਕ ਜਰਾਬ ਲਈਏ ਆਪਾਂ, ਇਹਨੂੰ ਇਹਦੇ ਵਿੱਚ ਪਾ ਲੈਣਾ ਹੈ।
ਆ ਤੁਸੀਂ ਦੇਖ ਸਕਦੇ ਹੋ, ਛੋਟੀ ਜਰਾਬ ਆ, ਪਰ ਰੋੜ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪੂਰਾ ਆ ਜਾਣਾ। ਉਦੋਂ ਬਾਅਦ ਆਪਾਂ ਕੀ ਕਰਨਾ ਹੈ, ਆਪਾਂ ਆਹ ਲੈਣੇ ਆ
ਫਟਕੜੀ।
ਫਟਕ, ਆਪਾਂ ਦੋ ਤੁਸੀਂ ਦੇਖ ਸਕਦੇ ਹੋ ਫਟਕੜੀ ਦੇ ਉਹ ਲਏ ਆ ਪੀਸ, ਉਹ ਆਪਾਂ ਇਹਦੇ ਵਿੱਚ ਪਾ ਦੇਣੇ ਆ। ਕਦੀ ਵੀ ਤੁਸੀਂ ਲੋਹੇ ਦਾ ਸਮਾਨ ਰੱਖੋ ਨਾ, ਉਹਨੂੰ ਜੰਗ ਬਹੁਤ ਛੇਤੀ ਪੈਂਦਾ, ਪਰ ਫਟਕੜੀ ਪਾਉਣਾ ਉਹਨੂੰ ਜੰਗ ਨਹੀਂ ਪੈਣਾ ਹੈਗਾ। ਤੁਸੀਂ ਪੀਸੀ ਹੋਈ ਵੀ ਪਾ ਸਕਦੇ ਆ। ਤੁਸੀਂ ਖੁਦ ਸਾਲ ਬਾਅਦ, ਛੇ ਮਹੀਨੇ ਬਾਅਦ ਤੁਸੀਂ ਕੱਢੋਗੇ ਇਹਨਾਂ ਨੂੰ ਤਾਂ ਤੁਸੀਂ ਖੁਦ ਹੈਰਾਨ ਹੋ ਜਾਣਾ ਵੀ ਉੱਦਾਂ ਦੇ ਉੱਦਾਂ ਦਾ ਹੀ ਰੋਲ ਥੋੜ੍ਹੀ ਨਿਕਲਣੀ। ਪਾਣੀ ਗਰਮ ਕਰਨਾ, ਬਿਲਕੁਲ ਵੀ ਇਹਨੂੰ ਜੰਗ ਨਹੀਂ ਪੈਣਾ।
ਚੰਗਾ ਜੀ, ਹੁਣ ਵੀਡੀਓ ਇੱਥੇ ਸਮਾਪਤ ਕਰਦੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜੀ ਵੀਡੀਓ ਅਪਲੋਡ ਕਰਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਵੇ।